ਸਤਿ ਸ਼੍ਰੀ ਅਕਾਲ ਜੀ। Niagra falls ਇਹ ਬਾਹਲਾ ਕੋਈ ਸਸਪੈਂਸ ਨਹੀਂ ਹੈਗਾ ਤੇ ਬਹੁਤਿਆਂ ਦੇ ਤੁਸੀਂ ਹਰੇਕ ਬੰਦੇ ਦਾ ਅੱਜ ਕੱਲ੍ਹ ਰਿਸ਼ਤੇਦਾਰ ਭੈਣ ਭਰਾ Canada ਹੈਗਾ ਹੀ ਹੈ ਤੇ ਤੁਹਾਨੂੰ ਸਭ ਨੂੰ ਪਤਾ ਹੀ ਹੋਣਾ, ਤੁਸੀਂ ਵੇਖਿਆ ਵੀ ਬੜੀ ਵਾਰੀ ਹੋਣਾ, ਪਰ ਖੂਬਸੂਰਤੀ ਇੰਨੀ ਅਲਟੀਮੇਟ ਇੱਥੇ ਆ ਕੇ ਤੇ ਫਿਰ ਮੇਰਾ ਰਿਹਾ ਨਹੀਂ ਗਿਆ। ਪਹਿਲਾਂ ਤਾਂ ਮੈਂ ਸੋਚਿਆ ਸੀ ਵੀ ਨਹੀਂ ਇੱਥੋਂ ਦੀ ਵੀਡੀਓ ਨਹੀਂ ਬਣਾਵਾਂਗਾ, ਪਰ ਖੂਬਸੂਰਤੀ ਇੰਨੀ ਕੁ ਜ਼ਿਆਦੀ ਹੈ ਤੇ ਮੈਂ ਬਸ ਬਣਾ ਤੀ ਵੀਡੀਓ। ਉੱਥੇ ਬੋਲਣ ਨਹੀਂ ਬੋਲ ਨਹੀਂ ਸੀ ਸਕਦਾ ਕਿਉਂਕਿ ਰੌਲਾ ਬਹੁਤ ਸੀ ਤੇ ਪਾਣੀ ਡਿੱਗਦਾ, ਤਾਂ ਮੈਂ ਸੋਚਿਆ ਤਾਂ ਵੌਇਸ ਓਵਰ ਕਰੀ ਜਾਂਦਾ ਹੁਣ ਥੋੜ੍ਹਾ ਜਿਹਾ ਕਰਦਾ। ਤੇ ਉਹ ਜਿਹੜਾ ਹੈ ਇਹ ਛੋਟਾ ਜਿਹਾ ਫਾਲ ਇੱਕ ਮਤਲਬ ਕਿ ਹੈਗਾ Niagra falls ਦੇ ਵਿੱਚ ਹੀ ਇਹ ਛੋਟਾ ਥੋੜ੍ਹਾ, ਅੱਗੇ ਥੋੜ੍ਹੀ ਜਾਵਾਂਗੇ ਤੇ ਵੱਡਾ ਜਿਹੜਾ ਉਹ ਅੱਗੇ ਆ। ਉਹ ਜਿਹੜਾ ਛੋਟਾ ਜਿਹਾ ਸ਼ਿਪ ਜਿਹਾ ਆਉਂਦਾ ਇਹ Canada ਦਾ, ਮਤਲਬ ਕਿ ਇੱਕ ਪਾਸੇ ਅਮਰੀਕਾ ਵਾਲੇ ਆਉਂਦੇ ਨੇ, ਇੱਕ ਪਾਸੇ ਵਾਰੀ-ਵਾਰੀ ਜਾਂਦੇ ਨੇ। ਇੱਕ ਵਾਰੀ ਮਤਲਬ ਕਿ Canada ਦਾ ਜਾਏਗਾ। ਇੱਕ ਆਹ ਸਤਰੰਗੀ ਪੀਂਘ ਵੇਖੋ ਤੁਸੀਂ, ਰੇਨਬੋ ਜਿਹਨੂੰ ਕਹਿ ਦਿੰਦੇ ਆਪਾਂ, ਇਹ ਹੁਣ ਬਣੀ ਹੈ, ਇਹ ਬਸ ਕਦੀ ਕਦੀ ਬਣ ਜਾਏਗੀ, ਕਦੀ ਢਹਿ ਜਾਏਗੀ, ਫਿਰ ਨਵੀਂ ਬਣ ਜਾਏਗੀ, ਦੂਜੀ ਬਣ ਜਾਏਗੀ, ਐਵੇਂ ਹੀ ਮਤਲਬ ਕਿ ਚੱਲਦਾ ਰਹਿੰਦਾ ਇੱਥੇ ਪ੍ਰੋਗਰਾਮ, ਮਤਲਬ ਐਟਮੋਸਫੇਅਰ ਉਵੇਂ ਦਾ।
ਇਹ ਤਾਂ ਜਦੋਂ ਮੀਂਹ ਪੈਂਦਾ ਉਦੋਂ ਬਣਦੇ, ਇੱਥੇ ਤਾਂ ਫਿਰ ਬਣਦੀ ਰਹਿੰਦੀ ਹੋਊ।
ਉਹ ਜਿਹੜੀ ਸ਼ਿਪ ਤੁਰੀ ਆਉਂਦੀ ਏ, ਇਹ ਮਤਲਬ ਕਿ ਜਿਹੜੀ ਇਹ Canada ਦੀ ਏ, ਇਹ ਹੁਣ ਵਾਪਸ ਆਏਗੀ ਤੇ ਅੱਗੋਂ ਜਿਹੜੀ ਅਮਰੀਕਾ ਵਾਲੇ ਤੁਰਨਗੇ।
ਇੱਥੇ ਹੈਗੀਆਂ ਹਨਾ।
ਕੋਈ ਲੜਾਈ ਝਗੜਾ ਨਹੀਂ, ਬਸ ਇਹਦੇ ਵਿੱਚ ਇਹ ਆ ਵੀ ਹਾਂ ਪਹਿਲਾਂ ਇੱਕ ਆ ਗਈ, ਉਹ ਜਦੋਂ ਉੱਥੋਂ ਇੱਕ ਜ਼ੋਨ ਜਿਹਦੇ ਵਿੱਚੋਂ ਨਿਕਲ ਕੇ ਉਰਾਂ ਆ ਜਾਏਗੀ, ਉਧਰੋਂ ਫਿਰ ਅਮਰੀਕਾ ਵਾਲੇ ਐਂਟਰ ਕਰਦੇ ਨੇ।
ਇੰਡੀਆ ਤਾਂ ਬਿਲਕੁਲ ਹੀ ਨਹੀਂ ਦਿਖਦੀ ਹੁਣ ਇਹ ਚਿੜੀ, ਹੈ ਨਹੀਂ, ਖਤਮ ਹੋ ਗਈ।
ਆ ਇੱਕ ਵਿੱਚ ਚਿੜੀ ਆ ਗਈ ਜਿਹੜੀਆਂ ਆਪਣੇ ਇੱਥੇ ਲੁਪਤ ਹੋ ਗਈਆਂ, ਗੌਰ ਨਾਲ ਵੇਖੋਗੇ ਤੇ ਆ ਦਿਸੇਗੀ, ਇੱਥੇ ਹੈਗੀਆਂ ਨੇ। ਆ Canada ਵਾਲੇ ਵਾਪਸ ਆਈ ਜਾਂਦੇ ਨੇ ਤੇ ਅੱਗੇ ਜੇ ਦਿਸੇ ਹੁਣ ਤੇ ਉਹ ਵੇਖੋ, ਉਹ ਜਿਹੜੀ ਉਹ ਹੈਗਾ ਛੋਟਾ ਸ਼ਿਪ ਕਰੂਜ਼, ਇਹ ਜਿਹੜਾ ਅਮਰੀਕਾ ਵਾਲਿਆਂ ਦਾ।
ਇਹ ਅਮਰੀਕਾ।
ਤੇ ਹੁਣ ਜਿਵੇਂ ਮਤਲਬ ਕਿ ਇਹ ਆ ਜਾਣਗੇ ਉੱਥੋਂ Canada ਵਾਲੇ ਤੇ ਫਿਰ ਉਹ ਕਰੂਜ਼ ਜਿਹੜਾ ਉਹ ਵੇਖੋ, Canada ਵਾਲੇ ਗਏ, ਉੱਥੋਂ ਅਮਰੀਕਾ ਵਾਲੇ ਤੁਰਨਗੇ। ਉਹ ਜਿਹੜਾ ਪੁਲ ਏ ਇਹਦੇ ਪਿੱਛੇ, ਇਹ ਅਮਰੀਕਾ ਤੇ Canada ਦਾ ਮਤਲਬ ਕਿ ਇਹਦੇ ਉੱਤੇ ਪੁਲ ਏ, ਪਰਲੇ ਪਾਸੇ ਆ ਜਿਹੜਾ ਉਹ ਅਮਰੀਕਾ। ਉਹ ਅਗਲੀਆਂ ਵੀ ਨਹੀਂ ਜਿਹੜੇ ਕਰੂਜ਼ ਦੇ, ਇਹ ਵੀ ਅਮਰੀਕਾ ਦੇ ਨੇ। ਉਹ ਜਿਹੜੀਆਂ ਬਿਲਡਿੰਗਸ ਨੇ ਉਹ ਅਮਰੀਕਾ ਦੇ ਨੇ, ਇੱਥੇ ਦਿਸੀਆਂ ਨਹੀਂ, ਅੱਗੇ ਦਿਸਣਗੀਆਂ ਸ਼ਾਇਦ ਵੀਡੀਓ ਦੇ ਵਿੱਚ। ਉਹ ਜਿਹੜੀ ਤੇ ਬਹੁਤ ਕੁਦਰਤ, ਜਿਵੇਂ ਤੁਹਾਨੂੰ ਦੱਸਿਆ, ਮਿਹਰਬਾਨ ਆ Canada ਦੇ ਉੱਤੇ। ਅੱਗੇ ਅੱਗੇ ਜਦੋਂ ਇੱਥੋਂ ਨਿਕਲੇ ਅਸੀਂ ਤੇ ਬਾਹਰ ਦੇ ਵੀ ਕੁਛ, ਮਤਲਬ ਇੱਥੋਂ ਏਰੀਆ ਇੱਕ, ਜਦੋਂ ਵਾਪਸ ਆਪਾਂ ਆਉਂਦੇ ਹਾਂ ਟੋਰਾਂਟੋ ਨੂੰ, ਤੇ ਏਰੀਆ ਇੱਕ ਬਹੁਤ ਸੋਹਣਾ ਆਉਂਦਾ ਵਿੱਚ ਉਹਦੇ, ਜਾਂ ਸ਼ਾਇਦ ਮੈਂ ਵੀਡੀਓ ਲਾਈਆਂ, ਧਿਆਨ 'ਚ ਨਹੀਂ ਆਉਂਦਾ, ਤੇ ਉਹ ਵੇਖਿਓ ਤੁਸੀਂ, ਮਤਲਬ ਬਾ ਕਮਾਲ ਆ, ਬਹੁਤ ਸੋਹਣੇ ਸੋਹਣੇ ਘਰ ਆ ਲੋਕਾਂ ਦੇ। ਤੇ ਅੱਗੇ ਵੀ ਕੋਸ਼ਿਸ਼ ਕਰਾਂਗਾ, ਕਿਤੇ ਮੌਕਾ ਜਿਹਾ ਮਿਲਿਆ ਤੇ ਤੁਹਾਨੂੰ ਇੱਥੋਂ ਦਾ ਕੁਛ ਵੱਖਰੀ ਜਿਹੀ ਜਿਹੜੀ ਕੋਈ ਚੀਜ਼ ਹੋਈ ਵਿਖਾਉਣ ਦੀ ਕੋਸ਼ਿਸ਼ ਕਰਾਂਗਾ। ਤੇ ਬਸ ਧੰਨਵਾਦ ਹੀ ਆ ਇੰਨਾ। ਅੱਗੇ ਵੇਖ ਲਿਓ ਤੁਸੀਂ ਨੇੜੇ ਜਾ ਕੇ ਵੀਡੀਓ, ਬੜਾ ਸੋਹਣਾ ਦਿਸੇਗਾ।
ਬਣਨੀ ਉਹ ਉਮਰ ਇੱਕ ਵਜੇ ਪਿੱਛੇ ਹੋਰ ਬਣਦੀ ਆ। ਅੱਗੇ ਹੋ ਅੱਗੇ। ਜਦ ਇੱਧਰ ਨੂੰ ਆਉਂਗਾ ਨਾ, ਫਿਰ ਐ ਘੁੰਮ ਜਾਣੀ ਆ, ਪੂਰੀ ਹੋ ਜਾਣੀ ਆ ਗੋਲ।
ਇੱਥੇ ਤਾਂ ਜਮਾਂ ਮੀਂਹ ਵਰਗਾ ਹੀ ਹੋ ਗਿਆ ਕੰਮ।
ਜਾਂ ਜਦੋਂ ਜਦੋਂ ਗਰਮੀ ਲੱਗਦੀ ਹੈ ਇੱਥੇ ਤੁਸੀਂ ਖੜ੍ਹ ਜਾਓ, ਕੋਈ ਗੱਲ ਨਹੀਂ। ਜਦੋਂ ਜ਼ਿਆਦਾ ਜੇ ਠੰਡ ਹੋਵੇ ਫੇਰ ਤਾਂ ਬੰਦਾ ਬਿਮਾਰ ਹੋਣ ਵਾਲਾ ਹੋ ਜਾਂਦਾ ਜਾਂ ਉਸ ਤੋਂ ਬਾਅਦ।
ਹੂੰ।
ਆਹ ਦੇਖ, ਇੱਥੋਂ ਗੂੜ੍ਹੀ ਹੋ ਗਈ, ਉੱਥੇ ਇੱਕ ਹੋਰ ਬਣਦੀ ਆ। ਇੱਥੋਂ ਹੁਣ
ਅੱਛਾ, ਇਹ ਤਾਂ ਫਿਰ ਬਣਦੀ ਢਹਿੰਦੀ ਰਹਿੰਦੀ ਹੋਣੀ ਹੈ ਫਿਰ।
ਯਾ ਹੁਣ ਇੱਥੇ ਜ਼ਿਆਦਾ ਗੂੜ੍ਹੀ ਆ ਨਾ, ਫੇਰ ਪੂਰੀ ਬਣੀ ਜਾਂ ਪਰੇ ਨੂੰ ਜਾਊਂਗਾ ਫਿਰ ਉਦੋਂ ਹੀ ਨੇ ਸਾਰਾ ਪੂਰੀ ਦਿਸਣਾ ਆ ਬੰਦੇ ਆ।
ਹਾਂ ਹਾਂ। ਤੇ ਸ਼ਿਪ ਜਿਹਾ ਉਹ ਉੱਥੇ ਤੱਕ ਜਾਂਦਾ ਅੱਗੇ ਤੱਕ, ਆ ਜਿਹੜਾ ਆਉਂਦਾ ਕਰੂਜ਼ ਜਿਹਾ।
ਕਿਹੜਾ ਉਹਨੇ ਇੱਥੋਂ ਪੂਰਾ ਮੁੜ ਜਾਣਾ, ਕਿਉਂਕਿ ਇਹ ਤੋਂ ਬਾਅਦ ਅੱਗੇ ਨੂੰ ਪਾਣੀ ਦਾ ਇੰਨਾ ਪ੍ਰੈਸ਼ਰ ਹੁੰਦਾ ਨਾ, ਇਹਨੇ ਉੱਥੋਂ ਜਾ ਨਹੀਂ ਸਕਦਾ।
ਹਾਂ ਹਾਂ।
ਉਹਨੇ ਐਂ ਹੀ ਇੱਥੋਂ ਗੇੜੀ ਮੋੜ ਕੇ ਕੱਢ ਕੇ ਨਾ ਮੁੜ ਜਾਣਾ ਪਿੱਛੇ।
ਆਹ ਜਿਹੜੇ ਲੋਕ ਨੇ, ਉਹ ਸਿਰਫ ਉਹ ਵੇਖਣ ਵਾਲਾ ਸਪੌਟ ਜਿਹਾ ਬਣਿਆ ਹੋਇਆ ਥੱਲੇ।
ਕਿਹੜਾ ਆ ਜਿਹੜਾ? ਹਾਂ, ਇਹ ਬੰਦੇ ਉੱਥੇ ਥੱਲੇ ਉਤਰ ਕੇ ਥੋੜੇ ਜਿਹੇ ਉੱਤੇ ਵੀ ਦੇਖ ਸਕਦੇ ਆ, ਜਾਂ ਇਹਨਾਂ ਦੀ ਟਿਕਟ ਆ, ਪਰ ਉਹਦੇ ਉੱਤੇ ਥੱਲੇ ਤੋਂ ਕਿਹੜਾ ਕੋਈ ਖਾਸ ਦੇਖ ਸਕਦੇ ਤੇ ਉਹ ਆਪਣੇ ਉਹ ਮੀਂਹ ਆ, ਉਹ ਲੈ ਕੇ ਉੱਥੇ ਬਾਹਰ ਫੜ ਕੇ ਖੜ ਜਾਂਦੇ ਆ।
ਹਾਂ, ਉਹਦੀ ਕੋਈ ਟਿਕਟ ਟੁਕਟ ਹੋਣੀ ਹੈ ਨਾ? ਹਾਂ ਹਾਂ, ਨਹੀਂ ਕੋਈ ਖਾਸ ਫਰਕ ਪੈਂਦਾ, ਉਹਦੇ ਮੀਂਹ ਜ਼ਿਆਦਾ ਪੈਂਦਾ ਹੋਣਾ ਬਸ।
ਤਾਂ ਪੂਰੀ ਗਰਮੀ ਹੋਵੇ ਨਾ, ਕਦੇ ਕਦਾਰ ਜੇ ਕੱਪੜੇ ਕੁਪੜੇ ਇੱਥੇ ਫਿਰ ਚੇਂਜ ਕਰਨੇ ਆ, ਫੇਰ ਤਾਂ ਜਾਂ ਬੰਦ ਹੋ ਗਿਆ।
ਹੂੰ।
ਉੱਪਰ ਵੀ ਇੱਕ ਪਾਰਕ ਬਣਿਆ, ਉਹ ਤਿਆਰ ਹੋ ਰਿਹਾ।
ਕਿੱਧਰ ਹੀ?
ਆ ਜਿਹੜਾ ਸਾਹਮਣੇ ਨਾ, ਉਹਦੇ ਵਿੱਚ ਉਹਦਾ ਰੈਸਟੋਰੈਂਟ ਜਰਾ ਜਿਹਾ ਹੋ ਰਿਹਾ ਹੋਰ ਵੀ। ਉਹ ਵੇ ਆਹ ਦੇਖੋ, ਇੱਥੋਂ ਜ਼ਿਆਦਾ ਗੂੜ੍ਹੀ ਹੋ ਗਈ, ਫਿਰ ਗਾਹਾਂ ਤੋਂ ਹੋ ਜਾਣਾ।
ਆਹ ਰੇਨਬੋ ਦੇਖ।
ਆਹ ਅਸੀਂ ਉੱਤੇ ਚੜ੍ਹਨਾ ਸੀਗਾ ਤੇ ਉਚਾਈ ਜਿਹੀ ਸੀਗੀ ਬਾਹਲੀ ਤੇ ਮਤਲਬ ਥੱਕੇ ਹੋਏ ਸੀ, ਤੇ ਇਹ ਫਿਰ ਇੱਥੇ ਇੱਕ ਉਹ ਲੱਗੀ ਹੋਈ ਆ, ਮਤਲਬ ਕਿ ਹੁੰਦੇ ਨੇ ਆਪਣੇ ਉਹ ਜਿਹੜੀ ਰੱਸੀ ਜਿਹੀ ਪਾ ਕੇ ਉੱਤੇ ਲੈ ਜਾਂਦੇ ਆ, ਮਤਲਬ ਕੀ ਕਹਿੰਦੇ ਨੇ ਉਹਨੂੰ, ਭੁੱਲ ਗਿਆ ਮੈਂ ਯਾਰ। ਉਹ ਡੱਬਾ ਜਿਹਾ ਹੁੰਦਾ ਜਿਹੜਾ ਉੱਤੇ ਲੈ ਜਾਂਦਾ ਪਹਾੜੀ ਤੇ। ਇਹਦੇ ਨਾਲ ਫਿਰ ਮਤਲਬ ਕਿ ਇਹ ਉੱਤੇ ਹੈ ਤਾਂ ਥੋੜ੍ਹਾ ਜਿਹਾ ਸੀ, ਪਰ ਇਹ ਆ ਵੀ ਇਹਨੇ ਸਾਢੇ ਤਿੰਨ ਤਿੰਨ ਡਾਲਰ ਲਏ ਇੱਕ ਬੰਦੇ ਦੇ। ਪਰ ਇਹ ਆ ਵੀ ਕਾਫੀ ਜਿੰਨਾ ਅਸੀਂ ਚੜ੍ਹ ਕੇ ਜਾਣਾ ਸੀ ਅੱਗੇ, ਫਿਰ ਉੱਤੇ ਪਹੁੰਚ ਗਏ, ਉੱਥੇ ਸਾਨੂੰ ਤੁਰ ਕੇ ਜਾਣਾ ਪਿਆ ਗੱਡੀ ਤੱਕ। ਇਹਦਾ ਵਿਊ ਬੜਾ ਘੈਂਟ ਆ ਇੱਥੋਂ, ਵੇਖੋ ਸਾਰਾ Niagra falls ਦਿਸੇਗਾ ਇੱਥੋਂ।
ਉਸ ਤੋਂ ਬਾਅਦ ਇੱਕ ਦਿਨ ਉਹ ਬੰਦਾ ਉਹ ਥੱਲੇ ਉੱਤੇ ਬੈਠੇ ਉਹ ਬੈਠੇ ਆ ਨੀਚੇ ਆ ਕੇ ਉੱਥੇ ਉਹ ਬੈਠਦੇ ਆ ਜਾ ਕੇ ਉਹਦੇ
ਉਹ ਕਿਵੇਂ ਪਹੁੰਚ ਗਏ ਉੱਥੇ? ਉਹ ਇੱਧਰੋਂ ਸਾਈਡਾਂ ਤੋਂ ਹਨਾ,
ਉਹ ਸਾਡਾ ਤਾਂ ਇੱਦਾਂ ਆ ਕੇ ਫਿਰ ਉਹਨਾਂ ਨੇ ਨਾ ਉੱਥੇ ਵਿੱਚ ਵਿੱਚ ਹੀ ਆ ਇੱਦਾਂ ਟ੍ਰੇਨ ਆ
ਵਿੱਚੋਂ ਵਿੱਚ ਹੀ ਆਵੇ।
ਉਹਨਾਂ ਨੂੰ ਰੋਕ ਟੋਕ ਕੋਈ ਨਹੀਂ ਹੈ।
ਇੱਦਾਂ ਦੇ ਰੋਕ ਟੋਕ ਕੋਈ ਨਹੀਂ, ਜਾਣੀ ਕਿ ਤੁਸੀਂ ਜਾ ਸਕਦੇ ਜਾਂ ਤੁਸੀਂ ਉੱਤਰ ਗਏ, ਉਹਨਾਂ ਨੇ ਇਹ ਥੋੜ੍ਹਾ ਕਹਿਣਾ ਵੀ ਵਾਪਸ ਚੱਲ ਜਾਓ ਜਦ ਇਹ
ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਛਾਲ ਮਾਰਨੀ ਹੈ ਕਿ ਬਚਣਾ ਹੈ।
ਵਿੱਚ ਵੜਨਾ। ਹੁਣ ਇਹਦੇ ਵਿੱਚ ਇੱਕ ਹੋਰ ਗੱਲ ਆ, ਇਹਦੇ ਵਿੱਚ ਇੱਕ ਬੋਟ ਆਉਂਦੀ ਆ। ਉਹ ਜਿਹੜੀ ਬੋਟ ਆ ਉਹ ਵੀ ਉਹ ਪੰਜ ਦੀ ਬੋਟ ਆਉਂਦੀ, ਛੋਟੀ ਜਿਹੀ ਆ, ਉਹਦੇ ਵਿੱਚ ਪੈਂਤੀ ਬੰਦੇ ਬਹਿੰਦੇ ਆ। ਉਹਦੇ ਵਿੱਚ ਵੀ ਸ਼ੀਸ਼ਾ ਲੱਗਿਆ ਹੋਇਆ। ਉਹ ਆ ਗਈ ਅੰਦਰ ਦਾਖਲ ਆ ਤੇ ਇੱਥੇ ਆ ਕੇ ਉਹਨੇ ਉਹਨੂੰ ਬਾਹਰ ਵੀ ਕੱਢਣਾ ਹੁੰਦਾ
ਮੈਂ ਤਾਂ ਕਦੇ ਵੀ ਨਾ ਬੈਠਾਂ, ਪਿੱਛੇ ਰਹਿ ਜਾਵੇ।
ਉਹਦੇ ਵਿੱਚ। ਉਹਨੇ ਇੱਥੇ ਉਹ ਆਈ ਨਹੀਂ, ਕਈ ਵਾਰੀ ਇੱਥੇ ਖੜੇ ਹੋਈ ਤਾਂ ਆ ਜਾਂਦੀ ਹੈ। ਉਹਨੇ ਵੀ ਥੋੜ੍ਹੀ ਦੇਰ ਬਾਹਰ ਵੀ ਕੱਢਣੀ ਆ ਉਹ ਆ ਕੇ।